ਕਈ ਲੋਕ ਇਸ ਸੰਸਾਰ ਵਿੱਚ ਆਪਣੀ ਸਾਰੀ ਜ਼ਿੰਦਗੀ ਦੁਨੀਆਦਾਰਾਂ ਅਤੇ ਰਿਸ਼ਤੇਦਾਰਾਂ ਨੂੰ ਮੂੰਹ ਖੁਸ਼ ਕਰਨ ਵਿੱਚ ਲਾ ਦਿੰਦੇ ਨੇ, ਪਰੰਤੂ ਗੁਰੂ ਕੀ ਸਾਧ ਸੰਗਤ ਤੋਂ ਖੁਸ਼ ਨਹੀਂ ਹੁੰਦੇ। ਚਾਰ ਖੁਸ਼ ਹੋ ਜਾਂਦੇ ਨੇ ਤਾਂ ਚਾਰ ਨਾਰਾਜ਼ ਹੋ ਜਾਂਦੇ ਹਨ। ਇਹ ਚੱਕਰ ਚੱਲਦਾ ਰਹਿੰਦਾ ਹੈ ਤੇ ਜਦੋਂ ਇਹ ਗਿਆਨ ਹੋ ਜਾਂਦਾ ਹੈ ਕਿ ਇਹ ਤਾਂ ਖੁਸ਼ ਹੋ ਹੀ ਨਹੀਂ ਸਕਦੇ, ਤਾਂ ਉਦੋਂ ਬੰਦਾ ਜੀਵਨ ਪੰਧ ਮੁਕਾ ਕੇ ਅੱਗੇ ਦੀ ਤਿਆਰੀ ਵਿੱਚ ਹੋ ਜਾਂਦਾ ਹੈ। ਇੱਕ ਵਾਰੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਹਰ ਖੇਤਾਂ ਵਿੱਚ ਬਿਰਾਜਮਾਨ ਸਨ ਤੇ ਆਪਣੇ ਸੁੰਦਰ ਸੀਸ ਥੱਲੇ ਆਪਣੀ ਬਾਂਹ ਰੱਖੀ ਹੋਈ ਸੀ। ਉਧਰ ਦੋ ਔਰਤਾਂ ਖੇਤ ਨੂੰ ਰੋਟੀ ਲੈ ਕੇ ਜਾ ਰਹੀਆਂ ਸਨ। ਇੱਕ ਨੇ ਦੂਜੀ ਨੂੰ ਕਿਹਾ, ਦੇਖ ਭੈਣ, ਉਂਝ ਤਾਂ ਸਾਧੂ ਬਣਿਆ ਫਿਰਦਾ ਹੈ, ਪਰੰਤੂ ਸਰਾਣਾ ਭਾਲਦਾ ਹੈ। ਗੁਰੂ ਸਾਹਿਬ ਨੇ ਸਾਧ ਸੰਗਤ ਸੁਣ ਲਿਆ ਤੇ ਸੀਸ ਹੇਠੋਂ ਬਾਂਹ ਕੱਢ ਲਈ। ਤਾਂ ਦੂਜੀ ਬੋਲੀ, ਦੇਖ ਭੈਣੇ, ਉਂਝ ਤਾਂ ਸਾਧੂ ਬਣਿਆ ਫਿਰਦਾ ਹੈ, ਪਰੰਤੂ ਅਜੇ ਆਕੜ ਨਹੀਂ ਛੱਡੀ। ਤਾਂ ਗੁਰੂ ਸਾਹਿਬ ਜੀ ਨੇ ਦੋਹਾਂ ਵੱਲ ਪਿੱਠ ਕਰ ਲਈ। ਸਾਧ ਸੰਗਤ ਜਦੋਂ ਪਿੱਠ ਕਰ ਲਈ ਤਾਂ ਭਾਈ ਸਾਹਿਬ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਪਿੱਠ ਕਿਉਂ ਕਰ ਲਈ? ਤਾਂ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਦੁਨੀਆ ਨੇ ਤਾਂ ਕਦੀ ਖੁਸ਼ ਹੋਣਾ ਹੀ ਨਹੀਂ, ਇਹ ਦੁਨੀਆ ਨੇ ਕਦੀ ਖੁਸ਼ ਹੋਣਾ ਹੀ ਨਹੀਂ। ਬਈ ਇੱਕੋ ਤਰੀਕਾ ਹੈ, ਦੁਨੀਆ ਵੱਲ ਪਿੱਠ ਕਰ ਲਵੋ। ਆ ਬਾਬਾ ਜੀ ਫਰਮਾਉਂਦੇ ਸਨ, ਸੂਰਜ ਵੱਲ ਮੂੰਹ ਕਰ ਲਵੋ ਤਾਂ ਆਪਣੀ ਛਾਂ ਆਪੇ ਹੀ ਮਗਰ ਮਗਰ ਤੁਰ ਪਵੇਗੀ, ਪਰੰਤੂ ਜੇ ਸੂਰਜ ਵੱਲ ਪਿੱਠ ਕਰ ਲਈਏ ਤਾਂ ਛਾਂ ਮੂਹਰੇ ਮੂਹਰੇ ਤੁਰ ਪੈਂਦੀ ਹੈ, ਤੇ ਜੇ ਉਸ ਨੂੰ ਫੜਨ ਭੱਜਾਂਗੇ ਤਾਂ ਹੱਥ ਨਹੀਂ ਆਉਂਦੀ। ਜਿੰਨਾ ਤੇਜ਼ ਭੱਜਾਂਗੇ ਵੀ ਫੜਨ ਵਾਸਤੇ, ਉਤਨੀ ਤੇਜ਼ ਹੀ ਛਾਂ ਭੱਜ ਲਵੇਗੀ। ਇਹ ਮਗਰ ਲਾਉਣ ਦਾ ਇੱਕੋ ਹੀ ਤਰੀਕਾ ਹੈ, ਨਾ ਭੱਜਣ ਦੀ ਲੋੜ ਨਾ ਫਿਰਨ ਦੀ ਲੋੜ। ਬਈ ਸੂਰਜ ਵੱਲ ਮੂੰਹ ਕਰ ਲਵੋ, ਆਪੇ ਹੀ ਮਗਰ ਲੱਗ ਤੁਰੇਗੀ। ਜਿੰਨਾ ਤੇਜ਼ ਸੂਰਜ ਵੱਲ ਜਾਵਾਂਗੇ ਉਤਨੀ ਹੀ ਤੇਜ਼ ਮਗਰ ਆਵੇਗੀ। ਸੂਰਜ ਕੌਣ ਹੈ ਸਾਧ ਸੰਗਤ? ਸੂਰਜ ਹੈ ਗੁਰੂ। ਬਈ ਗੁਰੂ ਵੱਲ ਮੂੰਹ ਕਰ ਲਵੋ ਔਰ ਦੁਨੀਆ ਵੱਲ ਪਿੱਠ ਕਰ ਲਵੋ, ਇਹ ਮਾਇਆ ਇਹ ਪਦਾਰਥ ਆਪੇ ਹੀ ਮਗਰ ਭੱਜੇ ਭੱਜੇ ਆਉਣਗੇ।
ਸੁਖਮਨੀ ਸਾਹਿਬ ਵਿੱਚ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ, ਸੋ ਧਨ ਹਰ ਸੇਵਾ ਤੇ ਪਾਵਹਿ। ਸਾਧ ਸੰਗਤ, ਇਸ ਦੁਨੀਆ ਦੇ ਵਿੱਚ ਕੋਈ ਵੀ ਆਦਮੀ ਹਰੇਕ ਨੂੰ ਖੁਸ਼ ਨਹੀਂ ਕਰ ਸਕਦਾ। ਭਗਤ ਨਾਮਦੇਵ ਜੀ ਦੀ ਛਪਰੀ ਆ ਜਦੋਂ ਛਪਰੀ ਨੂੰ ਅੱਗ ਲੱਗ ਗਈ, ਭਗਤ ਦੀ ਛਪਰੀ ਭਗਵਾਨ ਨੇ ਖੁਦ ਆਪ ਆ ਕੇ ਨਵੀਂ ਬਣਾ ਦਿੱਤੀ। ਆਂਢੀ ਗੁਆਂਢੀ ਪੁੱਛਦੇ ਹਨ ਕਿ ਇਹ ਛਪਰੀ ਕਿਸ ਪਾਸੋਂ ਬਣਵਾਈ ਹੈ? ਤੇ ਭਗਤ ਜੀ ਕਹਿੰਦੇ ਹਨ ਕਿ ਸਾਡੀਆਂ ਛਪਰੀਆਂ ਆ ਸਾਡੀ ਛਪਰੀ ਤਾਂ ਭਾਈ ਭਗਵਾਨ ਨੇ ਬਣਾਈ ਹੈ। ਤਾਂ ਉਹ ਕਹਿਣ ਲੱਗੇ, ਸਾਡੀਆਂ ਛਪਰੀਆਂ ਵੀ ਉਸ ਪਾਸੋਂ ਬਣਵਾ ਦੇਵੋ ਤੇ ਸਾਨੂੰ ਦੱਸੋ ਕਿ ਆ ਛਪਰੀ ਬਣਾਉਣ ਵਾਲਾ ਬੇਡੀ ਕਿੰਨੀ ਮਜ਼ਦੂਰੀ ਲੈਂਦਾ ਹੈ। ਤਾਂ ਭਗਤ ਨਾਮਦੇਵ ਜੀ ਉੱਤਰ ਦਿੰਦੇ ਹਨ, ਸਾਧ ਸੰਗਤ, ਕਹਿਣ ਲੱਗੇ, ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋ ਛਾਨ ਛਵਾਵੈ ਹੋ, ਲੋਗ ਕੁਟੰਬ ਸਭਹੂ ਤੇ ਤੋਰੈ, ਤੋ ਆਪਨ ਬੇਡੀ ਆਵੈ ਹੋ। ਮਜ਼ਦੂਰੀ ਕੀ ਮੰਗਦਾ ਹੈ? ਕਹਿਣ ਲੱਗੇ, ਇਹ ਬੇਡੀ ਪ੍ਰੀਤ ਦੀ ਮਜ਼ਦੂਰੀ ਮੰਗਦਾ ਹੈ, ਪ੍ਰੀਤ ਦੀ ਮਜ਼ਦੂਰੀ। ਤੇ ਸ਼ਰਤ ਕੀ ਹੈ ਇਸ ਬੇਡੀ ਨੂੰ ਮੰਗਾਉਣ ਵਾਸਤੇ? ਬਈ ਲੋਕਾਂ ਨਾਲੋਂ ਅਤੇ ਰਿਸ਼ਤੇਦਾਰਾਂ ਨਾਲੋਂ ਆਪਣੇ ਆਪ ਨੂੰ ਤੋੜ ਲੈਣਾ ਹੈ, ਉਹਨਾਂ ਤੋਂ ਮੁਖ ਮੋੜ ਲੈਣਾ ਹੈ। ਮਾਨੁਖੀ ਟੇਕ ਵਿਰਥੀ ਸਭ ਜਾਣ। ਪਰ ਅਫਸੋਸ, ਇਹ ਦੋਨੋਂ ਸ਼ਰਤਾਂ ਸਾਧ ਸੰਗਤ ਆਪਾਂ ਪੂਰੀਆਂ ਨਹੀਂ ਕਰਦੇ। ਸੋ ਦੁਨੀਆ ਵੱਲੋਂ ਤੋੜ ਲਵੋ ਤੇ ਰੱਬ ਵੱਲ ਜੋੜ ਲਵੋ, ਤਾਂ ਫਿਰ ਅਰਦਾਸ ਮਹਾਂਪੁਰਖ ਕਹਿੰਦੇ ਹਨ ਕਦੀ ਵੀ ਬੇਅਰਥ ਨਹੀਂ ਜਾਂਦੀ, ਕਿਉਂਕਿ ਫਿਰ ਇੱਕ ਇਨਸਾਨ ਸੱਚੇ ਦਿਲੋਂ ਇਹ ਕਹਿ ਸਕਦਾ ਹੈ, ਤੂੰ ਲੱਖਾਂ ਹੋਣਗੇ ਲੋਕਾਂ ਦੇ, ਪਰ ਮੇਰਾ ਤਾਂ ਤੂੰ ਹੀ ਇੱਕ ਹੈ। ਇਸ ਕਰਕੇ ਸਤਿਗੁਰੂ ਜੀ ਆਖਦੇ ਹਨ, ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ, ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਜੇ ਸਾਹਿਬ ਕੈ ਘਰ ਵਥ ਹੋਵੈ, ਸੋ ਨਫਰੈ ਹੱਥ ਆਵੈ, ਅਣਹੁੰਦੀ ਕਿੱਥੋਂ ਪਾਏ।
ਸਾਧ ਸੰਗਤ, ਜਦੋਂ ਵੀ ਕੁਝ ਮੰਗਣਾ ਹੈ ਤਾਂ ਆਪਣੇ ਮਾਲਕ ਤੋਂ ਮੰਗਣਾ ਹੈ। ਇਸ ਕਰਕੇ ਹੀ ਤਾਂ ਮਹਾਂਪੁਰਖਾਂ ਦੀ ਸੰਗਤ ਕਰਨੀ ਹੈ, ਤੇ ਮਹਾਂਪੁਰਖ ਵੀ ਉਹ ਜਿਹੜੇ ਗੁਰੂ ਨਾਲ ਜੋੜਦੇ ਹਨ। ਗੁਰੂਆਂ ਦੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਸੰਗਤ ਮਹਾਂਪੁਰਖਾਂ ਦੀ, ਤੇ ਮਹਾਂਪੁਰਖ ਉਹ ਜਿਹੜਾ ਗੁਰੂ ਨਾਲ ਜੋੜਦਾ ਹੈ, ਜਿਹੜਾ ਆਪਣੇ ਨਾਲ ਜੋੜਦਾ ਹੈ ਉਸ ਤੋਂ ਕਿਨਾਰਾ ਕਰ ਲਵੋ। ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ, ਹੋਛਾ ਸਾਹੁ ਨਾ ਕੀਚਈ ਫਿਰ ਪਛੋਤਾਈਐ। ਸਾਧ ਸੰਗਤ, ਜਹਾਂਗੀਰ ਬਾਦਸ਼ਾਹ ਇੱਕ ਦਿਨ ਸ਼ਿਕਾਰ ਖੇਡਦਾ ਖੇਡਦਾ ਆਪਣੇ ਸਾਥੀਆਂ ਪਾਸੋਂ ਅੱਡ ਹੋ ਗਿਆ। ਗਰਮੀਆਂ ਦੇ ਦਿਨ ਸਨ ਤੇ ਪਿਆਸ ਬਹੁਤ ਲੱਗੀ ਸੀ। ਪਾਣੀ ਦੀ ਤਲਾਸ਼ ਵਿੱਚ ਘੁੰਮ ਰਿਹਾ ਸੀ ਜਦੋਂ ਉਸ ਨੂੰ ਇੱਕ ਲੱਕੜਹਾਰੇ ਦੀ ਕੁੱਲੀ ਦਿਸੀ ਨਾ, ਜਹਾਂਗੀਰ ਨੇ ਜਾ ਕੇ ਪਾਣੀ ਮੰਗਿਆ। ਲੱਕੜਹਾਰੇ ਨੇ ਠੰਡਾ ਜਲ ਛਕਾਇਆ। ਬਾਦਸ਼ਾਹ ਨੇ ਆਪਣੀ ਛਾਪ ਲੱਕੜਹਾਰੇ ਨੂੰ ਦੇ ਦਿੱਤੀ ਤੇ ਕਿਹਾ ਵੀ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਹਾਂ, ਜੇ ਤੈਨੂੰ ਕਦੀ ਕਿਸੇ ਵੀ ਚੀਜ਼ ਦੀ ਲੋੜ ਪੈ ਜਾਵੇ ਤਾਂ ਤੂੰ ਮੇਰੇ ਪਾਸ ਦਿੱਲੀ ਆ ਜਾਵੀਂ, ਤੇ ਜੇ ਤੈਨੂੰ ਪਹਿਰੇਦਾਰ ਲੰਘਣ ਨਾ ਦੇਣ ਤਾਂ ਛਾਪ ਦਿਖਾ ਦੇਵੀਂ। ਸਮਾਂ ਪਾ ਕੇ ਲੱਕੜਹਾਰੇ ਦੀ ਵਹੁਟੀ ਨੇ ਸਾਧ ਸੰਗਤ ਲੱਕੜਹਾਰੇ ਨੂੰ ਦਿੱਲੀ ਜਾਣ ਲਈ ਕਿਹਾ, ਕਿਉਂਕਿ ਉਹਨਾਂ ਦੀ ਧੀ ਹੁਣ ਵਿਆਹੁਣ ਯੋਗ ਹੋ ਗਈ ਸੀ। ਜਦੋਂ ਧੀ ਵਿਆਹੁਣ ਯੋਗ ਹੋ ਗਈ ਤਾਂ ਇਸ ਦੇ ਘਰ ਵਾਲੀ ਕਹਿਣ ਲੱਗੀ, ਜਾਓ ਹੁਣ ਤੁਸੀਂ ਦਿੱਲੀ ਰਾਜੇ ਦੇ ਪਾਸ, ਕਿਉਂਕਿ ਆਪਾਂ ਨੂੰ ਰੁਪਏ ਚਾਹੀਦੇ ਹਨ ਬੇਟੀ ਦੇ ਵਿਆਹ ਵਾਸਤੇ। ਲੱਕੜਹਾਰਾ ਚਲਿਆ ਗਿਆ। ਸਾਧ ਸੰਗਤ, ਪਹਿਰੇਦਾਰਾਂ ਨੇ ਰੋਕਿਆ, ਪਰੰਤੂ ਉਸਨੇ ਜਦੋਂ ਛਾਪ ਦਿਖਾਈ ਤਾਂ ਉਸ ਨੂੰ ਲੰਘਣ ਦੇ ਦਿੱਤਾ। ਜਹਾਂਗੀਰ ਨੇ ਸਿਆਣ ਲਿਆ ਤੇ ਉਸਨੇ ਹੁਕਮ ਦਿੱਤਾ ਕਿ ਬਈ ਲੱਕੜਹਾਰੇ ਨੂੰ ਇਸ਼ਨਾਨ ਕਰਵਾ ਕੇ ਆ ਨਵੇਂ ਕੱਪੜੇ ਪਹਿਨਾਓ। ਉਸੇ ਤਰ੍ਹਾਂ ਹੀ ਹੋਇਆ ਸਾਧ ਸੰਗਤ। ਦੂਜਾ ਦਿਨ ਚੜ੍ਹਿਆ, ਬਾਦਸ਼ਾਹ ਨੇ ਲੱਕੜਹਾਰੇ ਨੂੰ ਕਿਹਾ ਵੀ ਚੱਲ ਆਪਾਂ ਪਹਿਲਾਂ ਨਮਾਜ਼ ਪੜ੍ਹ ਲਈਏ, ਪਹਿਲਾਂ ਨਮਾਜ਼ ਪੜ੍ਹ ਲਈਏ। ਬਾਦਸ਼ਾਹ ਨਮਾਜ਼ ਪੜ੍ਹਨ ਲੱਗ ਪਿਆ ਸਾਧ ਸੰਗਤ, ਪਰੰਤੂ ਲੱਕੜਹਾਰਾ ਚੁੱਪ ਕਰਕੇ ਖੜਾ ਰਿਹਾ। ਬਾਦਸ਼ਾਹ ਨੇ ਨਮਾਜ਼ ਪੜ੍ਹਨ ਤੋਂ ਬਾਅਦ ਪੁੱਛਿਆ, ਬਈ ਕੀ ਤੂੰ ਮੁਸਲਮਾਨ ਨਹੀਂ? ਤੂੰ ਨਮਾਜ਼ ਕਿਉਂ ਨਹੀਂ ਪੜ੍ਹੀ? ਲੱਕੜਹਾਰੇ ਨੇ ਜਵਾਬ ਦਿੱਤਾ, ਆਖਣ ਲੱਗਿਆ, ਬਾਦਸ਼ਾਹ ਸਲਾਮਤ, ਮੈਂ ਮੁਸਲਮਾਨ ਹਾਂ, ਪਰੰਤੂ ਮੈਂ ਨਮਾਜ਼ ਤਾਂ ਨਹੀਂ ਪੜ੍ਹੀ ਕਿਉਂਕਿ ਮੈਂ ਹੈਰਾਨ ਸੀ, ਮੈਂ ਹੈਰਾਨ ਸੀ ਇਸ ਗੱਲ ਤੋਂ ਕਿ ਤੁਸੀਂ ਕਿਸ ਦੇ ਸਾਹਮਣੇ ਹੱਥ ਅੱਡੇ ਹਨ।
ਕੀ ਤੁਹਾਡੇ ਪਾਸੋਂ ਵੀ ਕੋਈ ਵੱਡਾ ਹੈ? ਕਿਉਂਕਿ ਮੈਂ ਤੁਹਾਡੇ ਕੋਲ ਸਹਾਇਤਾ ਲਈ ਆਇਆ ਹਾਂ। ਜਹਾਂਗੀਰ ਬੋਲਿਆ, ਲੱਕੜਹਾਰੇ, ਮੈਂ ਅੱਲਾਹ ਤਾਲਾ ਸਾਹਮਣੇ ਹੱਥ ਫੈਲਾਏ ਹਨ, ਉਸਨੇ ਹੀ ਮੈਨੂੰ ਆ ਕਿਉਂਕਿ ਉਸਨੇ ਹੀ ਮੈਨੂੰ ਰਾਜ ਭਾਗ ਬਖਸ਼ਿਆ ਹੈ। ਸਾਰੀਆਂ ਬਖਸ਼ਿਸ਼ਾਂ ਹੀ ਉਸ ਖੁਦਾ ਦੀਆਂ ਹਨ, ਉਸ ਅੱਲਾਹ ਤਾਲਾ ਦੀਆਂ ਹਨ। ਇਤਨਾ ਸੁਣਨ ਦੀ ਦੇਰ ਸੀ ਸਾਧ ਸੰਗਤ ਕਿ ਲੱਕੜਹਾਰਾ ਉੱਥੋਂ ਭੱਜ ਲਿਆ, ਦੌੜ ਗਿਆ। ਜਦੋਂ ਦੌੜਨ ਲੱਗਿਆ ਤੇ ਜਹਾਂਗੀਰ ਨੇ ਆਵਾਜ਼ ਮਾਰੀ, ਤਾਂ ਜਹਾਂਗੀਰ ਨੇ ਆਵਾਜ਼ ਮਾਰੀ, ਐ ਲੱਕੜਹਾਰੇ, ਕੀ ਗੱਲ ਹੈ ਬਈ, ਤੂੰ ਦੌੜ ਕਿਉਂ ਰਿਹਾ ਹੈ? ਤਾਂ ਉਸਨੇ ਜਵਾਬ ਦਿੱਤਾ ਸਾਧ ਸੰਗਤ, ਕਹਿਣ ਲੱਗਿਆ, ਮੰਗਤੇ ਪਾਸੋਂ ਕਾਹਦਾ ਮੰਗਣਾ ਹੈ ਬਈ, ਮੰਗਤੇ ਪਾਸੋਂ ਕਾਹਦਾ ਮੰਗਣਾ ਹੈ? ਜੇ ਤੈਨੂੰ ਉਹ ਰਾਜ ਭਾਗ ਦੇ ਸਕਦਾ ਹੈ ਤਾਂ ਮੈਂ ਵੀ ਆਪਣੀ ਲੋੜ ਲਈ ਉਸ ਮੂਹਰੇ ਹੀ ਹੱਥ ਅੱਡਾਂਗਾ, ਮੈਂ ਵੀ ਉਸ ਅੱਲਾਹ ਤਾਲਾ ਅੱਗੇ ਹੱਥ ਅੱਡਾਂਗਾ, ਮੈਨੂੰ ਤੇਰੇ ਪਾਸੋਂ ਕੁਝ ਲੈਣ ਦੀ ਜ਼ਰੂਰਤ ਨਹੀਂ। ਜਦੋਂ ਬਈ ਤੈਨੂੰ ਉਹ ਦੇ ਸਕਦਾ ਹੈ ਤਾਂ ਮੈਨੂੰ ਨਹੀਂ ਦੇਗਾ। ਸੋ ਸਾਧ ਸੰਗਤ, ਇਹ ਭਰੋਸੇ ਦੀ ਬਾਤ ਹੈ। ਸੋ ਮੰਗਤੇ ਦੀ ਬਜਾਏ ਦਾਤੇ ਪਾਸੋਂ ਮੰਗਣਾ ਚਾਹੀਦਾ ਹੈ। ਪਰੰਤੂ ਸਾਡਾ ਕੀ ਹਾਲ ਹੈ ਬਈ, ਜਿਸ ਨੇ ਲਾਈ ਗੱਲੀ ਉਸੇ ਨਾਲ ਉੱਠ ਚੱਲੀ। ਆ ਬਾਬਾ ਜੀ ਵਚਨ ਕਰਿਆ ਕਰਦੇ, ਧੰਨ ਧੰਨ ਬਾਬਾ ਈਸਰ ਸਿੰਘ ਜੀ nanaksarkaleran ਵਾਲੇ, ਬਚਨ ਕਰਦਿਆਂ ਕਹਿਣਾ ਸੰਗਤ ਵਿੱਚ ਵੀ ਸਮਾਂ ਬੜਾ ਭਿਆਨਕ ਆ ਰਿਹਾ ਹੈ, ਸਮਾਂ ਬੜਾ ਭਿਆਨਕ ਆ ਰਿਹਾ ਹੈ, ਦੇਖੋ ਕਿਤੇ ਕਿਸੇ ਹੋਰ ਨੂੰ ਬਾਪੂ ਨਾ ਬਣਾ ਲਿਓ। ਸਮਾਂ ਬੜਾ ਭਿਆਨਕ ਆ ਰਿਹਾ ਹੈ, ਦੇਖਿਓ ਕਿਤੇ ਕਿਸੇ ਹੋਰ ਨੂੰ ਬਾਪੂ ਨਾ ਬਣਾ ਲੈਣਾ, ਬਈ ਇੱਕ ਦੇ ਬਣ ਕੇ ਦਿਖਾ ਦੇਣਾ। ਸਾਧ ਸੰਗਤ, ਸੰਨ ਤਰੇਹਠ ਦੇ ਦਸਵੇਂ ਮਹੀਨੇ ਦੀ ਪੰਜ ਤਰੀਕ ਦੇ ਬਾਬਾ ਜੀ ਦੇ ਵਚਨ ਹਨ। ਬਾਬਾ ਜੀ ਨੇ ਆਪਣੇ ਪਵਿੱਤਰ ਰਸਨਾ ਤੋਂ ਇਹ ਵਚਨ ਸੁਣਾਏ ਸੰਗਤ ਨੂੰ, ਇੱਕ sakhi ਸੁਣਾਈ ਤੇ ਆਖਿਆ ਸੰਗਤ ਨੂੰ ਬਈ ਇੱਕ ਨਵਾਂ ਵਿਆਹਿਆ ਜੋੜਾ, ਇੱਕ ਨਵਾਂ ਵਿਆਹਿਆ ਜੋੜਾ ਗੱਡੀ ਤੇ ਆ ਰਿਹਾ ਸੀ। ਵਹੁਟੀ ਜਿਸ ਨੇ ਘੁੰਡ ਕੱਢਿਆ ਹੋਇਆ ਸੀ, ਜਦੋਂ ਉਹ ਸਟੇਸ਼ਨ ਤੇ ਪਹੁੰਚੇ ਤਾਂ ਘਰ ਵਾਲੇ ਨੇ ਕਿਹਾ ਵੀ ਤੂੰ ਉੱਥੇ ਬੈਠ, ਮੈਂ ਕੁਝ ਖਾਣ ਨੂੰ ਲੈ ਆਵਾਂ, ਤੂੰ ਇੱਥੇ ਬੈਠ, ਮੈਂ ਕੁਝ ਖਾਣ ਨੂੰ ਲੈ ਆਵਾਂ।
ਉਸ ਦੀ ਵਹੁਟੀ ਨੇ ਸੱਤ ਵਚਨ ਕੀਤਾ ਤੇ ਬੈਠ ਗਈ। ਭੁੱਖ ਦੀ ਪੂਰਤੀ ਕਰਨ ਲਈ ਉਹ ਕੁਝ ਲੈਣ ਚਲਿਆ ਗਿਆ ਤੇ ਇੱਧਰ ਜਿੱਥੇ ਇਸ ਦੀ ਵਹੁਟੀ ਬੈਠੀ ਹੈ ਤੇ ਕੋਲ ਹੀ ਇੱਕ ਠੱਗ ਖੜਾ ਸੀ। ਸਾਧ ਸੰਗਤ, ਕੋਲ ਹੀ ਇੱਕ ਠੱਗ ਖੜਾ ਸੀ। ਜਦ ਆਦਮੀ ਇਸ ਦਾ ਦੂਰ ਚਲਿਆ ਗਿਆ ਤਾਂ ਉਹ ਕਹਿਣ ਲੱਗਿਆ ਵੀ ਚੱਲ ਟਾਂਗੇ ਵਿੱਚ ਚੱਲੀਏ, ਆ ਹੁਣ ਘਰ ਜਾ ਕੇ ਹੀ ਰੋਟੀ ਖਾਵਾਂਗੇ। ਉਸ ਤੀਵੀਂ ਦਾ ਸਾਧ ਸੰਗਤ ਉਸ ਦੀ ਵਹੁਟੀ ਦਾ ਘੁੰਡ ਕੱਢਿਆ ਹੋਇਆ ਸੀ ਤੇ ਉਸ ਤੀਵੀਂ ਨੇ ਸੱਤ ਵਚਨ ਕਿਹਾ ਤੇ ਟਾਂਗੇ ਵਿੱਚ ਬੈਠ ਗਈ। ਜਦੋਂ ਟਾਂਗੇ ਵਿੱਚ ਬੈਠ ਗਈ ਤੇ ਅੱਗੇ ਜਾ ਕੇ ਸਾਧ ਸੰਗਤ, ਕਿਉਂਕਿ ਉਹ ਤਾਂ ਠੱਗ ਸੀ, ਉਸ ਦਾ ਘਰ ਵਾਲੀ ਉਸ ਦਾ ਮਾਲਕ ਥੋੜੀ ਸੀ, ਉਹ ਤਾਂ ਠੱਗ ਸੀ। ਤੇ ਅੱਗੇ ਜਾ ਕੇ ਉਸ ਠੱਗ ਨੇ ਉਸ ਦਾ ਤਨ ਵੀ ਲੁੱਟ ਲਿਆ, ਮਨ ਵੀ ਲੁੱਟ ਲਿਆ ਤੇ ਉਸ ਦਾ ਗਹਿਣਾ ਗੱਟਾ ਧਨ ਵੀ ਸਭੋ ਕੁਝ ਲੁੱਟ ਲਿਆ। ਸੋ ਇਹ sakhi ਸੁਣਾ ਕੇ ਬਾਬਾ ਜੀਆਂ ਨੇ ਬਚਨ ਕਰਨੇ ਤੇ ਆਖਿਆ ਵੀ ਜਿੰਨੇ ਤੁਸੀਂ ਬੈਠੇ ਹੋ ਸੰਗਤ ਜੀ, ਜਿੰਨੇ ਅੱਜ ਤੁਸੀਂ ਬੈਠੇ ਹੋ, ਸਾਰੇ ਘੁੰਡ ਚੁੱਕ ਕੇ ਆਪਣੇ ਮਾਲਕ ਦੀ ਪਛਾਣ ਕਰ ਲਵੋ, ਆਪਣੇ ਮਾਲਕ ਦੀ ਪਛਾਣ ਕਰ ਲਵੋ, ਆ ਚੰਗੀ ਤਰ੍ਹਾਂ ਪਛਾਣ ਕਰ ਲਵੋ। ਕੱਲ ਨੂੰ ਤੁਹਾਨੂੰ ਬਹੁਤ ਠੱਗ ਮਿਲਣਗੇ, ਕੱਲ ਨੂੰ ਤੁਹਾਨੂੰ ਬਹੁਤ ਠੱਗ ਮਿਲਣਗੇ ਜੋ ਤੁਹਾਡਾ ਤਨ ਵੀ, ਮਨ ਵੀ ਤੇ ਧਨ ਵੀ ਲੁੱਟ ਕੇ ਲੈ ਲੈ ਜਾਣਗੇ। ਜੋ ਤੁਹਾਡਾ ਤਨ ਵੀ, ਮਨ ਵੀ ਤੇ ਧਨ ਵੀ ਲੁੱਟ ਲੈ ਕੇ ਜਾਣਗੇ। ਇਸ ਕਰਕੇ ਬਚ ਕੇ ਰਹਿਣਾ ਭਾਈ। ਸੋ ਸਾਧ ਸੰਗਤ, ਮਹਾਂਪੁਰਖਾਂ ਦੇ ਇਹਨਾਂ ਵਚਨਾਂ ਨੂੰ ਯਾਦ ਕਰਦੇ ਹਾਂ। ਆਓ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ nanaksarkaleran ਵਾਲੇ, ਉਹਨਾਂ ਤੋਂ ਵਰੋਸਾਏ ਹੋਏ, ਉਹਨਾਂ ਤੇ ਪੂਰਨਿਆਂ ਤੇ ਚੱਲਣ ਵਾਲੇ ਅਨੇਕਾਂ ਮਹਾਂਪੁਰਖ ਇਹੀ ਵਚਨ ਕਰਦੇ ਹਨ, ਭਾਈ ਜਿਹਦੀ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਸਰੂਪ ਸੱਚੇ ਪਾਤਸ਼ਾਹ ਜੀ ਦੇ ਦਰੋਂ ਘਰੋਂ ਪੂਰੀ ਨਹੀਂ ਨਾ ਪਈ, ਭਈ ਉਹਦੀ ਕਿਤੋਂ ਹੋਰ ਪੂਰੀ ਪੈ ਹੀ ਨਹੀਂ ਸਕਦੀ। ਇਸ ਕਰਕੇ ਬਈ ਆਓ ਗੁਰੂ ਗ੍ਰੰਥ ਸਾਹਿਬ ਜੀ ਦੇ ਬਣੀਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਮਾਲਕ ਬਣਾਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੱਸਿਆਂ ਹੋਇਆਂ ਬਚਨਾਂ ਤੇ ਪਾਇਆਂ ਪੂਰਨਿਆਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।